ਆ ਨਾ ਪਿੰਡਾਂ ਦੇ ਜਵਾਕ ਵੀ ਅਸਤਰ ਹੁੰਦੇ ਆ, ਪਤੰਦਰ ਇਹੋ ਜਿਹੀਆਂ ਗੱਲਾਂ ਕੱਢ ਕੱਢ ਮਾਰਦੇ ਆ ਵੀ ਸੁਣ ਕੇ ਹਾਸਾ ਆ ਜਾਂਦਾ ਵਾ। ਜਿਵੇਂ ਕਿ ਤੁਹਾਨੂੰ ਪਤਾ ਕਿ ਲੋਹੜੀ ਲੰਘੀ, ਮਾਘੀ ਲੰਘੀ ਤੇ ਹੁਣ ਬਸੰਤ ਆ ਰਹੀ ਆ, ਤੇ ਹਰ ਇੱਕ ਨੂੰ ਕਰੇਜ਼ ਹੁੰਦਾ ਏ ਗੁੱਡੀਆਂ ਉਡਾਉਣ ਦਾ। ਚੇਤੇ ਕਰਕੇ ਦੇਖੋ ਉਹ ਟਾਈਮ ਜਦੋਂ ਤੁਸੀਂ ਨਿੱਕੇ ਹੁੰਦੇ ਸੀ, ਤੁਸੀਂ ਵੀ ਵਾਹਵਾ ਹੀ ਗੁੱਡੀਆਂ ਉਡਾਈਆਂ ਹੋਣੀਆਂ ਤੇ ਤੁਹਾਡੇ 'ਚ ਹੁਣ ਵੀ ਬਹੁਤ ਸਾਰੇ ਗੁੱਡੀਆਂ ਉਡਾਉਂਦੇ ਹੋਣੇ ਆ। ਹਾਲ ਹੀ ਵਿੱਚ ਨਾ ਛੋਟੇ ਜਿਹੇ ਬੱਚੇ ਦਾ ਇੱਕ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਨਾ ਇਹ ਪਤੰਗ ਚੜਾ ਰਿਹਾ ਹੈ ਤੇ ਇਸ ਦਾ ਕੋਈ ਸਾਥੀ ਆਉਂਦਾ ਜੋ ਵੱਡਾ ਵਾ ਥੋੜਾ, ਤੇ ਉਹ ਇਹਨੂੰ ਕਹਿ ਰਿਹਾ ਵੀ ਯਾਰ ਮੈਨੂੰ ਪਤੰਗ ਦੇ, ਮੈਂ ਚੜਾਉਣਾ। ਤੇ ਪਿੱਦੂ ਜਿਹਾ ਉਹਨੂੰ ਪਤੰਗ ਨਹੀਂ ਦਿੰਦਾ ਪਿਆ। ਅੱਗੇ ਉਹਨੂੰ ਕਹਿੰਦਾ ਵੀ ਮੇਰੀ ਮੰਮੀ ਨੇ ਮੈਨੂੰ ਪੈਸੇ ਮਸਾਂ ਦਿੱਤੇ ਆ, ਮੈਂ ਰੋ ਰੋ ਕੇ ਪੈਸੇ ਲਏ ਆ ਗੁੱਡੀ ਵਾਸਤੇ, ਮੈਂ ਨਹੀਂ ਤੈਨੂੰ ਦੇਣਾ ਪਤੰਗ, ਕੋਈ ਯਾਰੀ ਯੂਰੀ ਨਹੀਂ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਜਿਸ ਨੂੰ ਦੇਖ ਕੇ ਤੁਹਾਡੇ ਫੇਸ ਤੇ ਵੀ ਸਮਾਈਲ ਆ ਜਾਵੇਗੀ।
ਯਾਰ ਯਾਰ ਤੁਹਾਨੂੰ ਗੰਦ ਪਿਆ ਰਹਿੰਦਾ ਗੁੱਡੀਆਂ ਦਾ, ਕਾਲ ਪੁਣਾ ਤੇ ਗੁੱਡੀਆਂ ਦਾ।
ਉਹ ਫੜਾ, ਉਹ ਫੜਾ, ਉਹ ਲੈ ਦੇ ਦੇ ਯਾਰ, ਲੈ।
ਉਹ ਜਾ, ਮੈਂ ਨੀ ਦੇਣੀ ਦੁਣੀ ਗੁੱਡੀ, ਮੈਂ ਆਪਣੀ ਮੰਮੀ ਤੋਂ ਰੋ ਕੇ ਪੈਸੇ ਲੈ ਆਈ।
ਉਹ ਭਰਾਵਾ ਫੜਾ ਦੇ ਯਾਰ, ਉਹ ਉਹ ਦੇ ਯਾਰ।
ਉਹ ਜਾ, ਜਾ ਕੇ ਕੰਮ ਕਰ।
ਨਹੀਂ ਨਹੀਂ, ਮੈਂ ਫਿਰ ਵੇਖ ਲਾ।
ਨਹੀਂ ਦੇਣੀ ਮਾਂ, ਨਹੀਂ ਦੇਣੀ। ਆ ਜਾਰੀ ਨਹੀਂ ਆਪਣੀ। ਮਾਮਾ, ਮੈਂ ਪੰਜਾਹ ਰੁਪਈਆ ਨਹੀਂ, ਗੁੱਡੀ ਨਹੀਂ ਦੇਣੀ, ਗੁੱਡੀ ਨਹੀਂ ਦੇਣੀ ਆਪਾਂ।
ਜਾਰੀ ਤੈਨੂੰ ਮੈਂ ਦੱਸਦਾ, ਉਹ ਮੜੀ ਡਾਲਾਂ ਦੇ, ਮੜੀ ਡਾਲਾਂ ਦੇ। ਉਹ ਜੋ ਆਪਣੇ ਲੈ ਯਾਰ, ਦੇ ਦੇ ਭੂਸ਼ਾ ਜੋ ਮੈਂ ਏਦਾਂ
ਆ ਜਾ, ਮਾਂ, ਨਹੀਂ ਦੇਣੀ ਗੁੱਡੀ, ਨਹੀਂ ਮੈਂ ਦੇਣੀ, ਦੱਸਾਂ ਤੈਨੂੰ। ਮਾਮਾ, ਮੈਂ ਆਪਣੀ ਮੰਮੀ ਤੋਂ ਰੋ ਕੇ ਪੰਜ ਰੁਪਈਏ ਲਏ ਆ, ਪੰਜਾਹ ਰੁਪਈਆਂ ਦੀ ਗੁੱਡੀ ਆਈ ਮੇਰੀ।
ਉਹ ਤੇ ਦੇ, ਮੈਂ ਤੈਨੂੰ ਪੰਜ ਰੁਪਏ।
ਭਰਾ, ਕਿੱਡੀ ਸੁੱਧ ਨਹੀਂ ਦੇਣੀ, ਮਾਂ ਨਹੀਂ।
ਨਹੀਂ ਨਹੀਂ ਨਹੀਂ, ਨਹੀਂ ਨਹੀਂ।
ਹਾਂਜੀ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡੇ ਵੀ ਬੱਚੇ ਇਵੇਂ ਕਰਦੇ ਹੁੰਦੇ ਆ। ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਕਿਉਂਕਿ ਉਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਰੱਬ ਰਾਖਾ।